ਧੰਨ Baba Shri Chand Ji. ਸੋਚੋ ਕਿ ਇੱਕ ਸ਼ੇਰ ਦੀ ਉਮਰ ਚਾਰ ਯੁੱਗ ਦੀ ਸੀ। ਉਸਨੇ ਪਹਿਲੇ ਯੁੱਗ ਵਿੱਚ ਦੇਖਿਆ ਕਿ ਇਨਸਾਨ ਪਾਪ ਕਰਦੇ ਥੋੜ੍ਹੇ ਸਨ। ਉਸ ਤੋਂ ਬਾਅਦ ਤ੍ਰੇਤਾ ਯੁੱਗ ਆਇਆ, ਉਸ ਵਿੱਚ ਲੋਕ ਪਾਪ ਕਰਦੇ ਸਨ ਅਤੇ ਬਲੇਮ ਪਰਮਾਤਮਾ ਨੂੰ ਦਿੰਦੇ ਸਨ। ਉਸ ਤੋਂ ਬਾਅਦ ਦੁਆਪਰ ਆਇਆ, ਉਸ ਸਮੇਂ ਲੋਕ ਪਾਪ ਤਾਂ ਕਰਦੇ ਸਨ ਪਰ ਥੋੜ੍ਹਾ ਬਹੁਤ ਪਰਮਾਤਮਾ ਕੋਲੋਂ ਡਰਦੇ ਸਨ। ਹੁਣ ਕਲਯੁੱਗ ਆਇਆ, ਹੁਣ ਵੀ ਲੋਕ ਪਰਮਾਤਮਾ ਕੋਲੋਂ ਡਰਦੇ ਹਨ ਪਰ ਨਾਮ ਕਲਯੁੱਗ ਦਾ ਵਰਤ ਲੈਂਦੇ ਹਨ। ਪਾਪ ਆਪ ਕਰਦੇ ਹਨ ਤਾਂ ਇਲਜ਼ਾਮ ਕਲਯੁੱਗ ਤੇ ਲਗਾਉਂਦੇ ਹਨ। ਇਸ ਤਰ੍ਹਾਂ ਇਨਸਾਨ ਜਦੋਂ ਦਾ ਬਣਿਆ ਹੈ, ਇਸੇ ਤਰ੍ਹਾਂ ਦਾ ਹੈ। ਲੋਕਾਂ ਨੇ ਭਾਵੇਂ ਯੁੱਗਾਂ ਵਿੱਚ ਇਨਸਾਨ ਨੂੰ ਵੰਡ ਦਿੱਤਾ, ਪਰ ਇਨਸਾਨ ਸ਼ੁਰੂ ਤੋਂ ਹੀ ਪਾਪ ਕਰਦਾ ਆਇਆ ਹੈ, ਬਲੇਮ ਪਰਮਾਤਮਾ ਨੂੰ ਦਿੰਦਾ ਹੈ। ਇਸ ਤਰ੍ਹਾਂ ਇਨਸਾਨ ਦੀ ਸੋਚ ਅਤੇ ਫਿਤਰਤ ਇਹੋ ਜਿਹੀ ਹੀ ਹੈ। ਜਦੋਂ ਦਾ ਇਨਸਾਨ ਬਣਿਆ ਹੈ, ਸ਼ੁਰੂ ਤੋਂ ਹੀ ਝੂਠ ਬੋਲਦਾ ਹੈ। ਇਨਸਾਨ ਦੀ ਸੋਚ ਸ਼ੁਰੂ ਤੋਂ ਵੀ ਨਹੀਂ ਬਦਲੀ, ਹੁਣ ਵੀ ਨਹੀਂ ਬਦਲੀ। science ਨੇ ਇੰਨੀ ਖੋਜ ਕਰ ਲਈ, ਪਿਛਲੇ ਯੁੱਗਾਂ ਵਿੱਚ ਵੀ science ਨੇ ਬਹੁਤ ਖੋਜ ਕੀਤੀ ਸੀ, ਪਰ science ਨੂੰ ਇਨਸਾਨ ਨੇ ਆਪਣੇ ਸਵਾਰਥ ਵਾਸਤੇ ਵਰਤਿਆ ਅਤੇ ਪੂਰੀ ਦੁਨੀਆ ਖਤਮ ਕਰ ਦਿੱਤੀ। ਦੂਸਰਾ ਯੁੱਗ ਸ਼ੁਰੂ ਹੋਇਆ। ਹਰ ਯੁੱਗ ਇਨਸਾਨ ਆਪਣੇ ਮਤਲਬ ਵਾਸਤੇ ਵਰਤਦਾ ਹੈ ਅਤੇ ਇਲਜ਼ਾਮ ਪਰਮਾਤਮਾ ਨੂੰ ਦਿੰਦਾ ਹੈ। ਧੰਨ ਧੰਨ Baba Shri Chand Ji ਮਹਾਰਾਜ, ਕਿਰਪਾ ਕਰੋ।